ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਭਖਿਆ ਮਾਮਲਾ। ਕਾਂਗਰਸੀ ਵਰਕਰਾਂ ਨੇ ਆਪ ਉਮੀਦਵਾਰਾਂ ਤੇ ਕੀਤਾ ਹਮਲਾ। ਦੋ ਨੌਜਵਾਨ ਹੋਏ ਗੰਭੀਰ ਜ਼ਖਮੀ। ਕਾਗਜ਼ ਭਰਨ ਤੋਂ ਬਾਅਦ ਚਲਾਈਆਂ ਗੋਲੀਆਂ ਤੇ ਦਾਤਰ ਦੇ ਨਾਲ ਕੀਤਾ ਹਮਲਾ। ਭਿੰਡੀ ਸੈਦਾਂ ਹਲਕੇ ਵਿੱਚ ਪੰਚਾਇਤੀ ਚੋਣਾਂ ਲਈ ਕਾਗਜ਼ ਭਰਨ ਮੌਕੇ ਉਸ ਵੇਲੇ ਤਣਾਅਪੂਰਨ ਹਾਲਾਤ ਬਣ ਗਏ, ਜਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਖਵਿੰਦਰ ਸਿੰਘ ਅਤੇ ਉਸਦੇ ਸਾਥੀਆਂ ਉੱਤੇ ਕਾਂਗਰਸੀ ਵਰਕਰਾਂ ਵੱਲੋਂ ਹਮਲਾ ਕਰਨ ਦਾ ਦੋਸ਼ ਲੱਗਿਆ। ਹਮਲੇ ਦੇ ਵਿੱਚ ਦੋ ਨੌਜਵਾਨ ਗੋਲੀ ਲੱਗਣ ਕਾਰਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਦੀ ਜਿਹੜੀ ਕਿ ਹਸਪਤਾਲ ਦੇ ਵਿੱਚ ਸਰਜਰੀ ਚੱਲ ਰਹੀ ਹੈ ਤੇ ਦੋਵੇਂ ICU ਦੇ ਵਿੱਚ ਨਾਜ਼ੁਕ ਹਾਲਤ ਦੇ ਵਿੱਚ ਭਰਤੀ ਹਨ। ਤਾਂ ਦੱਸ ਦਈਏ ਕਿ ਆਪ ਆਗੂਆਂ ਦੇ ਦੱਸਣ ਮੁਤਾਬਕ ਲਖਵਿੰਦਰ ਸਿੰਘ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਲਈ ਉਮੀਦਵਾਰ ਹੈ, ਤੇ ਉਹਦੇ ਸਾਥੀ ਸ਼ਾਂਤੀਪੂਰਨ ਤਰੀਕੇ ਨਾਲ ਕੈਂਪੇਨ ਲਈ ਨਿਕਲੇ ਸਨ। ਦਾਅਵੇ ਅਨੁਸਾਰ ਕਾਂਗਰਸ ਆਗੂਆਂ ਦੇ ਇਸ਼ਾਰੇ ਉੱਤੇ ਵਰਕਰਾਂ ਨੇ ਉਹਨਾਂ ਨੂੰ ਘੇਰ ਕੇ ਦਾਤਰ, ਰਿਵਾਲਵਰ ਅਤੇ ਹੋਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਹਮਲੇ ਦੇ ਵਿੱਚ ਬਿੱਲਾ ਨਾਂ ਦਾ ਇੱਕ ਨੌਜਵਾਨ, ਜੋ ਕਿ ਆਪਣੇ ਵਰਕਰ ਸਮੇਤ ਗੰਭੀਰ ਜ਼ਖਮੀ ਹੋ ਗਿਆ। ਤਾਂ ਉਧਰ ਹੀ ਦੂਜੇ ਪਾਸੇ ਪਾਰਟੀ ਹਲਕਾ ਇੰਚਾਰਜ ਸੋਨੀਆ ਮਾਨ ਨੇ ਹਸਪਤਾਲ ਪਹੁੰਚ ਕੇ ਜ਼ਖਮੀਆਂ ਦੇ ਪਰਿਵਾਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਤੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ। ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅਤੇ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਮੌਕੇ ਤੇ ਪਹੁੰਚੇ। ਜ਼ਖਮੀਆਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤੇ ਆਪ ਆਗੂਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਕਾਂਗਰਸ ਨੇ ਸਿਆਸੀ ਸ਼ਹਿ ਉੱਤੇ ਗੁੰਡਾਗਰਦੀ ਕੀਤੀ ਹੈ।
ਅੱਜ ਮਤਲਬ ਜਿਹੜਾ ਕਾਂਗਰਸ ਦੇ ਗੁੰਡਿਆਂ ਨੇ ਭਿੰਡੀ ਸੈਦਾਂ ਦੇ ਵਿੱਚ ਸਾਡਾ ਜਿਹੜਾ ਸੰਗਠਨ ਦਾ ਇੰਚਾਰਜ ਸਕੱਤਰ ਲਖਵੀਰ ਸਿੰਘ ਲੱਖਾ ਮੁੰਡਾ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਉਹਦੇ ਅਸੀਂ ਨੋਮੀਨੇਸ਼ਨ ਕੀਤੀ ਸੀ, ਸਾਡਾ ਉਮੀਦਵਾਰ ਸੀਗਾ, ਉਹਦੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਤਾ, ਬਹੁਤ ਸੀਰੀਅਸ ਆ ਉਹ। ਉਹਨਾਂ ਨੇ ਗੋਲੀਆਂ ਮਾਰੀਆਂ, ਦਾਤਰਾਂ ਨਾਲ, ਹਥਿਆਰਾਂ ਨਾਲ, ਮਤਲਬ ਜੋ ਉਹਨਾਂ ਕੋਲ ਹੋਇਆ ਉਹਨਾਂ ਨੇ ਕੀਤਾ। ਸਾਡੇ ਚਾਰ ਜਿਹੜੇ ਮੁੰਡੇ ਆ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਚਾਰ ਵਰਕਰ ਜਿਹੜੇ ਆ, ਉਹ ਬਹੁਤ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਹੋਏ ਆ। ਹੁਣੇ ਹੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ, ਸਾਡੇ ਕੈਬਨਿਟ ਮਿਨਿਸਟਰ ਭੁੱਲਰ ਸਾਹਿਬ, ਡੀਆਈਜੀ ਸਾਹਿਬ ਨਾਲ ਗੱਲ ਕਰ ਰਹੇ। ਅਸੀਂ ਉਹਨਾਂ ਨੂੰ ਮੰਗ ਕੀਤੀ ਹੈ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਤੁਰੰਤ ਫੜੋ।
ਆਪਣੇ ਹਲਕੇ ਦੇ ਵਿੱਚ ਜਿਹੜੀ ਘਟਨਾ ਹੋਈ ਆ, ਤੁਹਾਡੇ ਵਰਕਰਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਕੀ ਮਾਮਲਾ ਹੈ?
ਵੇਖੋ ਜੀ, ਬਹੁਤ ਹੀ ਮੰਦਭਾਗੀ ਗੱਲ ਹੈ ਔਰ ਅੱਜ ਮੇਰੇ ਨਾਲ ਲਾਲਜੀਤ ਭੁੱਲਰ ਜੀ, ਸਾਡੇ ਟਰਾਂਸਪੋਰਟ ਮਿਨਿਸਟਰ, ਇੱਥੇ ਖੜੇ ਨੇ ਔਰ ਪਤਾ ਲਿਪੀ ਲੈਣ ਵਾਸਤੇ ਆਏ ਹੈ। ਮੇਰਾ ਲਖਵਿੰਦਰ ਲੱਖਾ, ਜਿਹੜਾ ਸਾਡਾ ਸੰਗਠਨ ਇੰਚਾਰਜ ਹੈ ਔਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਸੀਗੇ ਜਸਰਾ ਹੂਰ ਤੋਂ, ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਹੈ ਔਰ ਉਹਨਾਂ ਦੇ ਜਿਹੜੇ ਮਦਰ ਹੈ ਉਹ ਸਾਡੇ ਬਲਾਕ ਸੰਮਤੀ ਮੈਂਬਰ ਲੜ ਰਹੇ ਸੀਗੇ। ਔਰ ਜਿਹੜਾ ਸਾਡਾ ਭਿੰਡੀਆਂ ਸੈਦਾ ਰਾਜਸਥਾਨ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ ਔਰ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਇਹਨਾਂ ਨੇ ਧੱਕਾ ਕੀਤਾ, ਜਦ ਕਿ ਮੇਰਾ ਜਿਹੜਾ ਪਿੰਡੀਆਂ ਸੈਦਾ ਤੋਂ ਲੱਖਾ ਹੈ, ਉਹਦੇ 7 ਮੈਂਬਰ ਹੈ ਪੰਚਾਇਤ ਦੇ ਔਰ ਇੱਕ ਸਰਪੰਚ ਦੇ ਕੋਈ ਵੀ ਨਹੀਂ। ਔਰ ਸਰਪੰਚ ਨੇ ਉਦੋਂ ਵੀ ਧੱਕਾ ਕੀਤਾ ਸੀ ਸਰਕਾਰੀਆਂ ਨੇ, ਔਰ ਕੱਲ ਵੀ ਕਮੇਟੀ ਘਰ ਦੇ ਵਿੱਚ ਇਹਨੇ ਆਪਣੇ ਜਿਹੜੇ ਸਾਹਮਣੇ ਕਾਗਜ਼ ਭਰਨ ਵਾਲੇ ਬੰਦੇ ਸੀਗੇ, ਉਹਨਾਂ ਤੋਂ ਗੁੰਡਾਗਰਦੀ ਕਰਵਾਈ, ਲੜਾਈ ਝਗੜਾ ਕਰਵਾਇਆ। ਔਰ ਅੱਜ ਲੱਖਾ ਕੈਂਪੇਨ ਕਰਨ ਜਾ ਰਿਹਾ ਸੀਗਾ, ਉਹਦੇ ਤੇ ਵਾਰ ਕਰਵਾਇਆ। ਔਰ ਜਿਹੜਾ ਨਾਲ ਬਿੱਲਾ ਮੁੰਡਾ ਹੈ, ਉਹਦੇ ਘਰ ਜਾ ਕੇ ਪਏ ਹੈ ਇਹ ਸਾਰੇ ਜਾਣੇ, ਉਹਦਾ ਤੇ ਬਿਲਕੁਲ ਸਿਰ ਹੀ ਪਾੜਤਾ ਇਹਨਾਂ ਨੇ ਦਾਤਰਾਂ ਦੇ ਨਾਲ। ਲੱਖੇ ਦੀ ਵੀ ਦਾਤਰਾਂ ਦੇ ਨਾਲ ਕਾਫੀ ਸੱਟਾਂ ਲਾਈਆਂ ਨੇ। ਔਰ ਇੱਕ ਸਾਡਾ ਦੋ ਭਰਾ ਹੋਰ ਨੇ ਜਿਹੜੇ ਨਾਲ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਦਾ ਆਪਰੇਟ ਚੱਲ ਰਿਹਾ ਹੈ, ਇੱਕ ਸੀਰੀਅਸ ਹੈ, ਇੱਕ ਵੈਂਟੀਲੇਟਰ ਦੇ ਉੱਤੇ ਪਿਆ ਹੋਇਆ ਹੈ। ਇਹ ਜੀ ਗੁੰਡਾਗਰਦੀ ਜਿਹੜੀ ਕਾਂਗਰਸ ਹੈ ਉਹ ਕਰ ਰਹੀ ਹੈ ਸ਼ਰੇਆਮ। ਜਿਹੜੀ ਸੱਤਾਧਰ ਦੀ ਜਿਹੜੀ ਸਰਕਾਰ ਹੈ, ਜਿਵੇਂ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਂਤ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੇ ਹਾਂ, ਸ਼ਾਂਤ ਤਰੀਕੇ ਦੇ ਨਾਲ ਕਾਗਜ਼ ਜਮ੍ਹਾਂ ਕਰਵਾ ਰਹੇ ਹਾਂ। ਇਹਦਾ ਮਤਲਬ ਇੰਨਾ ਡਰ ਹੈ ਤੁਹਾਨੂੰ ਆਮ ਆਦਮੀ ਪਾਰਟੀ ਦਾ ਕਿ ਤੁਸੀਂ ਸੱਟਾਂ ਲਾਉਣੀਆਂ ਸ਼ੁਰੂ ਕਰਤੀਆਂ, ਤੁਸੀਂ ਮੇਨ ਕੈਂਡੀਡੇਟ ਦੇ ਉੱਤੇ ਸੱਟਾਂ ਲਾ ਰਹੇ ਹੋ।
ਰਾਜਾ ਦੇ ਪਿੰਡ ਭਿੰਡੀ ਵਿਖੇ ਅੱਜ ਜਿਹੜਾ ਥਾਣਾ ਭਿੰਡੀ ਸੈਦਾਂ ਦੇ ਵਿੱਚ ਘਟਨਾ ਹੋਈ ਹੈ, ਕੁਝ ਆਮ ਆਦਮੀ ਪਾਰਟੀ, ਕੁਝ ਕਾਂਗਰਸ ਦੇ ਵਰਕਰਾਂ ਦੇ ਵਿੱਚ, ਕੀ ਮਾਮਲਾ ਹੈ ਜੀ?
ਇਹ ਜੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਕੱਲ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀਗੀਆਂ, ਉੱਥੇ ਰਾਜਸਥਾਨ 'ਚ ਥੋੜ੍ਹਾ ਜਿਹਾ ਮਾਮੂਲੀ ਤਕਰਾਰ ਹੋਇਆ ਸੀ, ਜਿਹਦੇ ਵਿੱਚ ਸੁਰਜੀਤ ਸਿੰਘ ਨਾਂ ਦਾ ਬੰਦਾ ਜ਼ਖਮੀ ਹੋਇਆ ਸੀਗਾ। ਉਸ ਤੋਂ ਬਾਅਦ ਇਹ ਦੋਵੇਂ ਭਿੰਡੀ ਸੈਦਾਂ ਰਹਿਣ ਵਾਲੇ ਸੀਗੇ। ਲਖਵਿੰਦਰ ਸਿੰਘ ਜਿਹੜੇ ਕਿ ਆਪ ਕੈਂਡੀਡੇਟ ਆ, ਉਹਨਾਂ ਨੂੰ ਅੱਜ ਘੇਰ ਕੇ ਤੇ ਕੁੱਟਿਆ ਗਿਆ ਔਰ ਉਹਨਾਂ ਦੇ ਕਾਫੀ ਸੱਟਾਂ ਮਾਰੀਆਂ, ਜਿਹਦੇ ਵਿੱਚ 4-5 ਵਿਅਕਤੀ ਜ਼ਖਮੀ ਹੋਏ ਆ, ਜੇ ਕਿ ਜੋ ਜੇਰੇ ਇਲਾਜ ਨੇ ਅਮਨਦੀਪ ਹਸਪੀਟਲ। ਉਹਨਾਂ ਦੀ ਸਟੇਟਮੈਂਟ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਉਹ ਕੀਤੀ ਜਾਏਗੀ।
ਸਰ, ਕਹਿੰਦੇ ਕੁਝ ਗੋਲੀਆਂ ਗਾਲੀਆਂ ਵੀ ਚੱਲੀਆਂ ਜੀ?
ਹਾਂਜੀ, ਉਹ ਵੈਰੀਫਾਈ ਕਰ ਰਹੇ ਜੀ, ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਮੁਤਾਬਕ ਗੋਲੀਆਂ ਦਾ ਵੀ ਹੋਇਆ ਜੀ।
ਸਰ, ਇਸ ਧਿਰ ਵੱਲੋਂ ਕਿੰਨੇ ਬੰਦੇ ਜ਼ਖਮੀ ਨੇ, ਦੂਜੀ ਧਿਰ ਵੱਲੋਂ ਕੋਈ ਜ਼ਖਮੀ ਹੈ ਜੀ?
ਹਾਲੇ ਕਰ ਰਹੇ ਹਾਂ ਜੀ, ਇਹਨਾਂ ਦੇ ਦੂਜੀ ਧਿਰ ਦਾ ਹਾਲੇ ਪਤਾ ਨਹੀਂ ਆ। ਜਿਹੜਾ ਇੱਥੇ ਐਡਮਿਟ ਹੋਏ ਨੇ ਉਹ ਚਾਰ ਬੰਦੇ ਇੱਥੇ ਐਡਮਿਟ ਨੇ।
ਮੰਤਰੀ ਸਾਹਿਬ, ਜਿਹੜਾ ਰਾਜਾ ਸਾਂਸੀ ਹਲਕੇ ਦੇ ਵਿੱਚ ਤੁਹਾਡੇ ਵਰਕਰਾਂ ਦੇ ਉੱਤੇ, ਆਗੂਆਂ ਦੇ ਉੱਤੇ ਜਿਹੜੀਆਂ ਅੱਜ ਗੋਲੀਆਂ ਚਲਾਈਆਂ ਗਈਆਂ, ਉਸ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਅਮਨਦੀਪ ਹਸਪੀਟਲ ਪਹੁੰਚੇ ਹੋ।
ਜਿਹੜੇ ਇਹ ਸਾਥੀਆਂ ਤੇ ਹਮਲਾ ਕੀਤਾ ਨਾ ਕਾਂਗਰਸ ਦੇ ਆਗੂਆਂ ਨੇ, ਉਹ ਸਾਰਿਆਂ ਨੂੰ ਮਿਲ ਕੇ ਆਏ ਆ, ਪਤਾ ਲੈ ਕੇ ਆਏ ਆ।
ਜੀ,
ਸਾਡੇ ਇੱਥੋਂ ਹਲਕਾ ਇੰਚਾਰਜ ਨੇ ਮੈਡਮ ਸੋਨੀਆ ਮਾਨ ਜੀ, ਉਹ ਵੀ ਮੇਰੇ ਨਾਲ ਨੇ। ਤੇ ਦੋ ਮੁੰਡੇ ਜਿਹੜੇ ਆ ਉਹ ਸੀਰੀਅਸ ਨੇ, ICU ਦੇ ਵਿੱਚ ਦਾਖਲ ਆ, ਆਪਰੇਟ ਹੁੰਦਾ ਪਿਆ ਉਹਨਾਂ ਮੁੰਡਿਆਂ ਦਾ। ਤੇ ਉਹਨਾਂ ਮੁੰਡਿਆਂ ਨੂੰ ਰਿਵਾਲਵਰ ਦੇ ਤੇ 12 ਬੋਰ ਦੇ ਇਹਨਾਂ ਨੇ ਫਾਇਰ ਵੀ ਮਾਰੇ ਆ, ਰੈਣੇ ਲੱਗੇ ਆ ਮੁੰਡਿਆਂ ਦੇ। ਸਾਡਾ ਸੰਗਠਨ ਇੰਚਾਰਜ ਆ ਮੁੰਡਾ ਲਖਵਿੰਦਰ ਸਿੰਘ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਸਾਡਾ ਮੈਂਬਰ ਸੀ ਤੇ ਉਹਦੀ ਮਾਤਾ ਬਲਾਕ ਸਮਿਤੀ ਦੀ ਮੈਂਬਰ ਸੀ। ਤੇ ਨਾਲ ਇੱਕ ਮੁੰਡਾ ਸਾਡਾ ਬਿੱਲਾ, ਉਹਦੇ ਵੀ ਸਿਰ 'ਤੇ ਦਾਤਰ ਮਾਰੇ ਆ। ਤੇ ਦੋ ਮੁੰਡੇ ਤੇ ਬਿਲਕੁਲ ਬੇਹੋਸ਼ ਪਏ ਆ, ਸੀਰੀਅਸ ਨੇ, ਉਹਨਾਂ ਦਾ ਆਪਰੇਟ ਚੱਲਦਾ ਪਿਆ। ਬਾਕੀ ਇਹ ਜਿਹੜੇ ਕਾਂਗਰਸ ਦੀ ਰਵਾਇਤ ਆ ਨਾ, ਇਹਨਾਂ ਦੀ ਸ਼ੁਰੂ ਤੋਂ ਰਵਾਇਤ ਰਹੀ ਆ ਵੀ ਜਿਹੜੇ ਦੂਜੀਆਂ ਪਾਰਟੀਆਂ ਦੇ ਆਗੂ ਆ ਉਹਨਾਂ ਤੇ ਧੱਕਾ ਕਰਕੇ, ਉਹਨਾਂ ਦੇ ਗਲ ਪੈ ਕੇ, ਉਹਨਾਂ ਦੇ ਸੱਟਾਂ ਲਾ ਕੇ ਉਹਨਾਂ ਨੂੰ ਡਰਾ ਦਿਓ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।